ਹੁਣ ਆਹ ਥੋੜੇ ਦਿਨ ਪਹਿਲਾਂ ਲੱਖਾ ਸਿਧਾਣੇ ਉਹਨਾਂ ਨੇ ਪਾਣੀ ਦਾ ਮੋਰਚਾ ਲਾਇਆ ਹਨਾ, ਉਹ ਆਪਣਾ ਜਿਹੜਾ ਪਾਣੀ ਹੈ ਉਹ ਵੀ ਗੰਦਲਾ ਹੋ ਗਿਆ, ਉਹਦੇ ਬਾਰੇ ਤੁਸੀਂ ਕੀ ਵਿਚਾਰ ਕਰੋ?
ਦੇਖੋ ਜੀ, ਇਹ ਗੰਦਲਾ ਪਾਣੀ ਪਹਿਲਾਂ ਤਾਂ ਆਪਾਂ ਨੇ ਜਿਹੜਾ ਥੱਲੜਾ ਪਾਣੀ ਪਹਿਲਾਂ ਤਾਂ ਥੱਲੋਂ ਖ- ਖਤਮ ਕਰ ਲਿਆ ਪਾਣੀ, ਹਨਾ।
ਹਾਂਜੀ।
ਪਹਿਲਾਂ ਥੱਲੜੇ ਪਾਣੀ ਤੁਸੀਂ ਲਾ ਲਓ ਵੀ ਜਿਵੇਂ ਅ, ਜਦੋਂ ਅਸੀਂ ਅਪ- ਅ, ਸਾ- ਛੋਟੇ ਹੁੰਦੇ ਸੀ ਉਦੋਂ ਯਾਨੀ ਕਿ ਅਸੀਂ ਦੇਖਿਆ ਵੀ ਬੁਲਬੁਲੇ ਵਾਲਾ ਪਾਣੀ, ਬੁਲਬੁਲੇ ਵਾਲਾ ਮੀਂਹ ਪੈਂਦਾ ਹੁੰਦਾ ਸੀ, ਬੁਲਬੁਲੇ ਉੱਠਦੇ ਹੁੰਦੇ ਸੀ, ਹਨਾ, ਕਿਉਂਕਿ ਉਦੋਂ ਸੇਮ ਸੀ ਥੱਲੇ ਤੇ ਪਾਣੀ ਬਹੁਤ ਵਾਧੂ ਸੀ, ਹਨਾ।
ਹੂੰ।
ਉਦੋਂ ਬਾਅਦ ਚਲੋ ਜੀਰੀਆਂ ਲੱਗੀਆਂ, ਹਨਾ, ਜੀਰੀਆਂ ਨਾਲ ਹੌਲੀ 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 ਫਰਕ ਪਿਆ ਹਰੇਕ ਸਾਲ, ਕਿਉਂਕਿ ਜੀਰੀ ਜ਼ਿਆਦਾ ਜਿਹੜਾ ਪਾਣੀ ਭਾਲਦੀ ਹੈ।
ਹੂੰ ਹੂੰ
ਪਰ ਅਸੀਂ ਉਹਨਾਂ ਨੂੰ ਵੀ ਨਹੀਂ ਕਹਿ ਸਕਦੇ ਕਿਉਂਕਿ ਉਹ ਵੀ ਫਸਲ ਜ਼ਰੂਰੀ ਹੈ।
ਹੂੰ
ਤੇ ਉਹ ਸਰਕਾਰ ਜਿਹੜੀ ਹੈ ਨਾ, ਸਰਕਾਰ ਅ, ਉਹਨੂੰ ਠੱਲ ਪਾ ਸਕਦੀ ਹੈ। ਜਿਵੇਂ ਹੁਣ ਜੀਰੀ ਲੱਗਦੀ ਹੈ, ਚਾ ਇੱਕ ਸਾਲ ਇੱਕ ਸਾਲ ਹੋਰ ਫਸਲ ਲੱਗ ਜਾਵੇ, ਇੱਕ ਸਾਲ ਹੋਰ ਲੱਗ ਜਾਵੇ, ਉਹਦੇ ਨਾਲ ਬਹੁਤ ਫਰਕ ਪਊਗਾ।
ਹੂੰ।
ਆਪਾਂ ਇਹ ਨਹੀਂ ਹੈਗਾ ਵੀ ਆਪਾਂ ਜ਼ਿਮੀਂਦਾਰਾਂ ਨੂੰ ਕਹੀਏ ਤੁਸੀਂ ਜੀਰੀ ਲਾਉਣੋਂ ਹਟ ਜਾਓ ਜੀ, ਇਹ ਆਪਾਂ ਉਹਨਾਂ ਨੂੰ ਵੀ ਨਹੀਂ ਕਹਿ ਸਕਦੇ।
ਹੂੰ।
ਪਰ ਇਹ ਉਹ ਉਹ ਆਪਾਂ ਉਹ- ਉਹਨਾਂ ਉਹਦਾ ਸਿਸਟਮ ਬਦਲ ਸਕਦੇ ਹਾਂ, ਹਨਾ ਜੀ।
ਹਾਂਜੀ ਹਾਂਜੀ।
ਉਸ ਤੋਂ ਬਾਅਦ ਜੇ ਗੰਦਾ ਪਾਣੀ ਹੈ, ਹੁਣ ਗ- ਗੰਦਾ ਗੰਦੇ ਨਾਲੇ ਗੰਦੇ ਨਾਲੇ ਬਹੁਤ ਨੇ, ਹਨਾ। ਪਹਿਲਾਂ ਬਹੁਤ ਤੁਸੀਂ ਐਂ ਦੇਖੋ ਵੀ ਪਹਿਲਾਂ ਟੋਬੇ ਜਿਹੜੇ ਹੁੰਦੇ ਸੀ ਉਹ ਸਾਫ਼ ਕਿੰਨੇ ਹੁੰਦੇ ਸੀ, ਹਨਾ, ਉਹ ਵੀ ਗੰਦੇ ਹੋ ਗਏ ਹੁਣ।
ਹਾਂਜੀ। ਉਹ ਵੀ ਗੰਦੇ ਹੋ ਗਏ।
ਤੇ ਪਾਣੀ ਵੀ ਪੀਂਦੇ ਹੁੰਦੇ ਸੀ ਨਾ ਲੋਕ, ਹਾਂ, ਹਾਂ, ਨਹਾਉਂਦੀਆਂ ਲੋਕ ਪਾਣੀ ਪੀਂਦੇ ਸੀ ਟੋਬਿਆਂ 'ਚ।
ਟੋਬਿਆਂ 'ਚ ਮੱਝਾਂ ਸਾਡੀਆਂ ਨਾ ਮਤਲਬ ਨਹਾਉਂਦੀਆਂ ਸੀ ਪਿੰਡ 'ਚ ਜਾ ਕੇ। ਟੋਬਿਆਂ 'ਚ। ਅੱਛਾ।
ਤੇ ਖੂਹਾਂ 'ਚ ਨਾ, ਖੂਹ ਤਾਂ ਹੈ ਹੀ ਨਹੀਂ ਹੁਣ ਨਾ।
ਹਾਂਜੀ।
ਤੇ ਉਸ ਤੋਂ ਬਾਅਦ ਜਿਹੜੇ ਹੁਣ ਨਾਲੇ ਨੇ, ਜਿਵੇਂ ਚਾਹੇ ਦਰਿਆ ਲਾ ਲਓ, ਬੁੱਢਾ ਦਰਿਆ ਕਹਿੰਦੇ ਆਪਾਂ ਉੱਥੇ ਗੰਦਾ।
ਹਾਂਜੀ। ਹਾਂਜੀ।
ਹੁਣ ਇਹ ਸਿਸਟਮ ਜਿਹੜਾ ਆਪਣਾ ਚੱਲਦਾ ਹੈ, ਅ, ਜਿਹੜੀਆਂ ਫੈਕਟਰੀਆਂ ਨੇ, ਹਨਾ, ਇਹ ਇਹ ਸਾਰੇ ਸਰਕਾਰ ਦੇ ਥਰੂ ਚੱਲਦੀਆਂ ਨੇ, ਹਨਾ।
ਹਾਂਜੀ। ਹਾਂਜੀ।
ਸਰਕਾਰ ਨੂੰ ਚਾਹੀਦਾ ਵੀ ਉਹਨਾਂ ਨੂੰ ਸਿਸਟਮ ਰਾਹੀਂ ਯਾਨੀ ਕਿ ਸਾਰਾ ਠੀਕ ਕਰਨਾ ਚਾਹੀਦਾ। ਸਰਕਾਰਾਂ ਦੀ ਜ਼ਿੰਮੇਵਾਰੀ ਹੈ ਜੀ ਇਹ। ਹੁਣ ਤੁਸੀਂ ਉਹ ਲੱਖੇ ਸਿਧਾਣੇ ਦੀ ਜ਼ਿੰਮੇਵਾਰੀ ਥੋੜਾ ਸੀ ਇਹ।
ਹਾਂਜੀ।
ਲੱਖੇ ਸਿਧਾਣੇ ਨੇ ਹੁਣ ਤੁਸੀਂ ਇੱਕ ਪਾਸੇ ਤਾਂ ਉਹਨਾਂ ਨੂੰ ਜਿਹੜੇ ਤਾਂ ਸਿਸਟਮ ਰਾਹੀਂ ਲੜਦੇ ਨੇ, ਜਿਹੜੇ ਸਿਸਟਮ ਵੀ ਇਹ ਸਿਸਟਮ ਗਲਤ ਹੈ, ਉਹਨਾਂ ਨੂੰ ਘੇਰਿਆ ਜਾਂਦਾ ਹੈ।
ਹਾਂਜੀ। ਉਹਨਾਂ ਨੂੰ ਘੇਰ ਲਿਆ ਗਿਆ, ਉਹਨਾਂ ਨੂੰ ਮਾਰ- ਹਾਂ।
ਜਿਹੜੇ ਜਿਹੜੇ ਉਹ- ਉਹ- ਉਹਦੇ ਯਾਨੀ ਕਿ ਹੱਕ 'ਚ ਨੇ, ਉਹਨਾਂ ਨੂੰ ਉਹ- ਉਹਨਾਂ ਨੂੰ ਤੁਸੀਂ ਸਿਕਿਉਰਿਟੀ ਦੇ ਰਹੇ ਹੋ।
ਅਸੀਂ ਵੋਟਾਂ ਅਸੀਂ ਆਪ ਵੋਟਾਂ ਦਿੰਦੇ ਹਾਂ ਉਹਨਾਂ ਨੂੰ ਆਪ ਅੱਗੇ।
ਨਹੀਂ ਸੀਗੇ ਉਹ ਹੁਣ ਭਈਆਂ ਨੂੰ ਕਿੰਨਿਆਂ ਨੂੰ ਖੜਾ ਖੜਾਤਾ ਉੱਥੇ ਲੈ ਕੇ, ਲੱਖ ਭਈਆ ਲਿਆ ਕੇ ਖੜਾਤਾ ਉੱਥੇ, ਉਹਨਾਂ ਨੂੰ ਤੁਸੀਂ ਸਿਕਿਉਰਿਟੀ ਦੇ ਕੇ ਖੜਾ ਰਹੇ ਹੋ।
ਹਾਂਜੀ। ਹਾਂਜੀ। ਹਾਂਜੀ ਹਾਂਜੀ।
ਇਹ ਗੱਲ ਇਹ ਗੱਲ ਸਰਕਾਰਾਂ ਦੀਆਂ ਗਲਤ ਨੇ।
ਹਾਂਜੀ।
ਤੁਸੀਂ ਕਹੋ ਵੀ ਤੁਸੀਂ ਜਾਣਾ ਨਹੀਂ ਹੈਗਾ, ਤੁਸੀਂ ਲੱਖੇ ਸਿਧਾਣੇ ਨੂੰ ਤੂੰ ਜਾਣਾ, ਅਸੀਂ ਤੇਰੀ ਸਾਰੀ ਜਿਹੜੀ ਅ, ਮਨ ਦੀ ਜਿਹੜੀ ਇੱਛਾ ਸਾਰੀ ਪੂਰੀ ਕਰਾਂਗੇ ਅਸੀਂ, ਕੋਈ ਚੱਕਰ ਨਹੀਂ ਹੈਗਾ, ਅਸੀਂ ਖਤਮ ਕਰ ਦਾਂਗੇ।
ਹਾਂਜੀ। ਹਾਂ। ਹਾਂਜੀ। ਤੁਸੀਂ ਹੁਣ ਪ੍ਰਵਾਸੀਆਂ ਦੀ ਗੱਲ ਕੀਤੀ ਆ, ਹੁਣ ਸਾਨੂੰ ਸਾਡੇ ਪੰਜਾਬ 'ਚ ਪ੍ਰਵਾਸੀ ਇੰਨੇ ਹੋ ਗਏ, ਮੈਨੂੰ ਲੱਗਦਾ ਪੰਜਾਬੀ ਤਾਂ ਬਹੁਤ ਘੱਟ ਨੇ। ਹੁਣ ਸਾਡੇ ਪੰਜਾਬ ਦੇ ਜਿਹੜੇ ਨੇ ਕਿ ਨੌਜਵਾਨ ਨੇ, ਉਹ ਤਾਂ ਛੱਡ ਛੱਡ ਕੇ ਪੰਜਾਬ ਨੂੰ ਬਾਹਰ ਜਾ ਰਹੇ ਨੇ, ਤੇ ਸਾਡੇ ਪ੍ਰਵਾਸੀ ਨੇ ਜਿਹੜੇ ਉਹ ਸਾਡੇ ਪੰਜਾਬ ਨੂੰ ਸਾਂਭ ਰਹੇ ਨੇ, ਉਹਨਾਂ ਬਾਰੇ ਕੀ ਕਹੋਗੇ ਤੁਸੀਂ? ਕੀ ਉਹ ਇੱਥੇ ਸਾਨੂੰ ਆਉਣਾ ਚਾਹੀਦਾ, ਉਹਨਾਂ ਦਾ ਪ੍ਰਬੰਧ ਨਹੀਂ ਹੋਣਾ ਚਾਹੀਦਾ?
ਨਹੀਂ, ਚਲੋ ਦੇਸ਼ ਹੈ, ਇੰਡੀਪੈਂਡੈਂਸ ਦੇਸ਼ ਹੈ ਇਹ, ਹਨਾ, ਜਾ ਸਕਦਾ ਜਿੱਥੇ ਮਰਜ਼ੀ ਕੋਈ ਵੀ, ਪਰ ਉਹਨਾਂ ਦੀਆਂ ਜਿਹੜੀਆਂ ਵੋਟਾਂ ਬਣਦੀਆਂ ਨੇ, ਉਹਨਾਂ ਦੇ ਜਿਹੜੇ ਇੱਥੇ ਸਾਰਾ ਕੁਝ ਜ਼ਮੀਨਾਂ ਰਹਿਣ ਦਾ ਸਾਰਾ ਕੁਝ ਦੇ ਦੇ ਰਹੇ ਆ, ਉਹ ਇਹਦੇ ਬਾਰੇ ਸੋਚਣਾ ਚਾਹੀਦਾ ਸਰਕਾਰ ਨੂੰ।
ਹੂੰ ਰਹਿਣ ਦਾ, ਹਾਂਜੀ ਬੰਦ ਹੋਣਾ ਚਾਹੀਦਾ। ਹਾਂਜੀ ਸਰਕਾਰ ਨੂੰ।
ਉਹ ਉਹਨਾਂ ਦੀਆਂ ਵੋਟਾਂ ਜਿਹੜੀਆਂ ਨਾ, ਉਹ ਬਣਨੀਆਂ, ਉਹਨਾਂ ਦੇ ਆਧਾਰ ਕਾਰਡ, ਉਹਨਾਂ ਦੇ ਉਹ ਸਾਰੇ ਸਿਸਟਮ ਉੱਥੋਂ ਦੇ ਹੋਣੇ ਚਾਹੀਦੇ ਨੇ, ਇੱਥੋਂ ਦੇ ਨਹੀਂ ਹੋਣੇ ਚਾਹੀਦੇ, ਹਨਾ।
ਹਾਂਜੀ